ਅੱਜ ਆਪਾਂ ਤੁਹਾਨੂੰ ਮੋਢੇ ਦੀ ਕਾਟ ਬਾਰੇ ਦੱਸਾਂਗੇ ਵੀ ਮੋਢੇ ਦੀ ਕਾਟ ਕਿਸ ਤਰ੍ਹਾਂ ਪਾਈਏ ਕਿ ਕਮੀਜ਼ ਵਿੱਚ ਝੋਲ ਨਾ ਪਵੇ। ਜਦੋਂ ਆਪਾਂ ਮੋਢੇ ਦੀ ਕਾਟ ਸਹੀ ਤਰੀਕੇ ਨਾਲ ਨਹੀਂ ਪਾਉਂਦੇ ਤਾਂ ਅੱਗੇ ਵਾਲੀ ਸਾਈਡ ਵਾਲ ਆ ਜਾਂਦੇ ਹੈ। ਵਾਲ ਆਉਣ ਕਾਰਨ ਫਿਰ ਕਮੀਜ਼ ਦੀ ਫਿਟਿੰਗ ਜੋ ਹੁੰਦੀ ਹੈ, ਸਹੀ ਨਹੀਂ ਲੱਗਦੀ। ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਮੋਢੇ ਦੀ ਕਾਟ ਬਾਰੇ ਦੱਸਾਂਗੇ। ਇਸ ਤਰ੍ਹਾਂ ਪਹਿਲਾਂ ਲੰਬਾਈ ਲੈ ਲੈਣੀ ਹੈ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਕਮੀਜ਼ ਦੀ ਲੰਬਾਈ ਲੈ ਕੇ ਘੇਰਾ ਲੈ ਲੈਣਾ ਹੈ ਆਪਾਂ। ਜਿਵੇਂ ਘੇਰਾ ਹੈਗਾ ਇਹਦਾ 22 ਇੰਚ ਤੇ ਆਪਾਂ 24 ਇੰਚ ਲਵਾਂਗੇ। 24 ਇੰਚ ਘੇਰਾ ਤੇ ਇਹ ਆਊਗਾ 12 ਇੰਚ, 12 ਤੇ 12 24। ਆ ਦੇਖੋ, 24 ਇੰਚ, 12 ਤੇ ਨਿਸ਼ਾਨ ਲਗਾ ਲਿਆ ਆਪਾਂ। ਇਹ ਹੋ ਗਿਆ ਘੇਰਾ। ਫਿਰ ਆਪਾਂ ਇਸ ਤੋਂ ਅੱਗੇ ਤੀਰਾ ਦਾ ਨਿਸ਼ਾਨ ਲਵਾਂਗੇ ਵੀ ਤੀਰਾ ਕਿੰਨਾ ਹੈ। ਇਸ ਦਾ ਤੀਰਾ ਹੈ 6.5 ਇੰਚ। ਫਿਰ ਆਪਾਂ ਇਸ ਤਰ੍ਹਾਂ 6.5 ਇੰਚ ਤੇ ਨਿਸ਼ਾਨ ਲਗਾਵਾਂਗੇ। 6.5 ਇੰਚ ਤੇ ਨਿਸ਼ਾਨ ਲਗਾ ਕੇ ਫਿਰ ਇਸ ਦੀ ਜੋ ਛਾਤੀ ਹੈ, ਛਾਤੀ ਇਸ ਦੀ ਹੈ 22 ਇੰਚ, ਉਹ ਵੀ ਆਪਾਂ 12 ਇੰਚ ਤੇ ਹੀ ਨਿਸ਼ਾਨ ਲਗਾ ਲਾਂਗੇ। 12 ਇੰਚ ਤੇ ਨਿਸ਼ਾਨ ਲਗਾ ਕੇ ਫਿਰ ਆਪਾਂ ਇਸ ਦਾ ਇਸ ਤਰ੍ਹਾਂ ਬਾਕਸ ਤਿਆਰ ਕਰਾਂਗੇ ਇੱਕ। ਇਸ ਤਰ੍ਹਾਂ ਬਾਕਸ ਤਿਆਰ ਇੱਥੋਂ ਕਰਨਾ ਹੈ ਜਿੱਥੋਂ ਆਪਾਂ ਤੀਰੇ ਦਾ ਨਿਸ਼ਾਨ ਲਗਾਇਆ ਹੈ। ਤੀਰੇ ਦਾ ਨਿਸ਼ਾਨ ਆਪਾਂ ਇੱਥੋਂ ਲਗਾਇਆ ਹੈ, ਇੱਥੋਂ ਆਪਾਂ 8 ਇੰਚ ਰੱਖਾਂਗੇ। 8 ਇੰਚ, ਕਿਉਂਕਿ ਆਪਾਂ ਮੋਢਾ ਜੋ 8 ਇੰਚ ਰੱਖਣਾ ਹੈ। ਕਈਆਂ ਦੇ ਤਾਂ 7.5 ਇੰਚ ਹੀ ਆਉਂਦਾ ਹੈ, ਕਈਆਂ ਦੇ 8 ਇੰਚ ਆਉਂਦਾ ਹੈ। ਉਹ ਆਪਾਂ ਦੇਖ ਲੈਣਾ ਹੈ ਵੀ ਕਿੰਨਾ ਆਉਂਦਾ ਹੈ। ਇਸ ਤਰ੍ਹਾਂ ਇਸ ਨੂੰ ਬਾਕਸ ਬਣਾ ਲਓ। ਆ ਦੇਖੋ, ਬਾਕਸ ਬਣ ਗਿਆ ਨਾ, ਦਿਖ ਰਿਹਾ ਨਾ ਤੁਹਾਨੂੰ? ਇਹ ਬਣ ਗਿਆ ਬਾਕਸ। ਇਸ ਖੂੰਜੇ ਤੋਂ ਆਪਾਂ ਲਵਾਂਗੇ ਹੁਣ ਜੋ ਆਪਾਂ ਮੋਢੇ ਦੀ ਕਟਾਈ ਕਰਨੀ ਹੈ 1.5 ਇੰਚ ਅਗਲੀ ਸਾਈਡ ਦਾ, ਇੱਥੇ ਨਿਸ਼ਾਨ ਲਗਾ ਲੈਣਾ ਆਪਾਂ। ਇਸ ਖੂੰਜੇ ਤੋਂ ਇੱਥੋਂ ਤੱਕ ਇਹ 1.5 ਇੰਚ ਲਵਾਂਗੇ ਮੂਹਰਲੇ ਸਾਈਡ ਦਾ, ਠੀਕ ਹੈ ਨਾ? ਇਹ 1.5 ਇੰਚ ਜਦੋਂ ਆਪਾਂ ਲੈ ਲਿਆ, ਫਿਰ ਆਪਾਂ ਇੱਥੋਂ ਲੈ ਕੇ ਇਸ ਦੀ ਇਸ ਤਰ੍ਹਾਂ ਆਪਣੇ ਹੱਥ ਨਾਲ ਹੀ ਸ਼ੇਪ ਦੇ ਦਿਆਂਗੇ, ਇਸ ਤਰ੍ਹਾਂ ਗੁਲਾਈ ਪਾ ਦਿਆਂਗੇ। ਦੇਖੋ, ਬਣ ਗਿਆ ਨਾ ਇਹ ਮੂਹਰਲੇ ਕਮੀਜ਼ ਦਾ ਮੋਢੇ ਦੀ ਕਾਟ। ਇਸ ਤਰ੍ਹਾਂ ਪਾਓ। ਜਦੋਂ ਇਹ ਕਈ ਵਾਰ ਆਪਾਂ ਇਸ ਤਰ੍ਹਾਂ ਨੀਚੇ ਲੈ ਕੇ ਪਾਉਂਦੇ ਹਾਂ ਤਾਂ ਇੱਥੇ ਆਹ ਚੀਜ਼ ਤੇ ਇਸ ਤਰ੍ਹਾਂ ਵਲ ਪੈਣ ਲੱਗ ਜਾਂਦੇ ਆ, ਫਿਰ ਉਹ ਵਲ ਆ ਜੋ ਵਧੀਆ ਨਹੀਂ ਲੱਗਦੇ। ਤੇ ਜੋ ਹੈ ਬੈਕ ਸਾਈਡ, ਹੁਣ ਆਪਾਂ ਤੁਹਾਨੂੰ ਬੈਕ ਸਾਈਡ ਦਾ ਵੀ ਇੱਥੇ ਹੀ ਨਿਸ਼ਾਨ ਲਗਾ ਕੇ ਦਿਖਾ ਦਿੰਨੇ ਆ। ਇਹ ਤਾਂ ਇੱਥੋਂ 1.5 ਇੰਚ ਲੈਣਾ ਹੈ, ਉਹ ਇੱਥੋਂ 1 ਇੰਚ ਲੈਣਾ ਹੈ। ਜਿੱਥੋਂ ਇਸ ਦੀ ਕਾਟ ਪਾਈਏ ਇੱਥੋਂ 1 ਇੰਚ ਆ। ਦੇਖੋ, 1 ਇੰਚ ਆ ਗਿਆ ਨਾ। ਇਹ ਹੈਗੀ ਇੱਥੋਂ 1 ਇੰਚ ਨਿਸ਼ਾਨ ਲਗਾਉਣਾ। ਇਹ ਹੈ ਬੈਕ ਸਾਈਡ।
ਦੇਖੋ, ਆ ਗਈ ਨਾ ਗੁਲਾਈ, ਦਿਖ ਰਿਹਾ ਨਾ ਤੁਹਾਨੂੰ? ਇਹ ਹੈ ਗੁਲਾਈ ਮੂਹਰਲੇ ਪਾਸੇ ਕਮੀਜ਼ ਦੀ, ਇਹ ਗੁਲਾਈ ਹੈ ਬੈਕ ਸਾਈਡ ਦੀ ਕਮੀਜ਼ ਦੀ। ਤੇ ਫਿਰ ਆਪਾਂ ਇੱਥੋਂ ਰੱਖਣਾ ਹੈ ਇਹ 12 ਇੰਚ, 12 ਇੰਚ ਛਾਤੀ, ਦਿਖ ਰਿਹਾ ਨਾ? 12 ਇੰਚ ਛਾਤੀ ਹੁੰਦੀ ਹੈ ਇਸ ਦੀ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਇੱਥੋਂ ਕਟਾਈ ਕਰ ਦਿਆਂਗੇ। ਇਹ ਗਲੇ ਦਾ ਆਪਾਂ ਤੁਹਾਨੂੰ ਦੱਸਿਆ ਹੈ ਵੀ ਮੋਢੇ ਦੀ ਕਾਟ ਕਿਸ ਤਰ੍ਹਾਂ ਪਾਈਏ। ਜਦੋਂ ਆਪਾਂ ਮੋਢੇ ਦੀ ਕਾਟ ਸਹੀ ਨਹੀਂ ਪੈਂਦੀ ਤਾਂ ਇਹ ਝੋਲ ਪੈਣ ਲੱਗ ਜਾਂਦਾ ਹੈ, ਫਿਰ ਮੋਢੇ ਦੀ ਕਾਟ ਗਲਤ ਹੋ ਜਾਂਦੀ ਹੈ, ਫਿਰ ਇਸ ਦਾ ਕੋਈ ਵੀ ਸਹੀ ਤਰੀਕਾ ਨਹੀਂ ਰਹਿੰਦਾ। ਇਸ ਤਰ੍ਹਾਂ ਇਸ ਨੂੰ ਕਟਾਈ ਕਰ ਲੈਣੀ ਹੈ। ਫਿਰ ਆਪਾਂ ਤੁਹਾਨੂੰ ਦਿਖਾਈਏ ਇਹ ਕਿਸ ਤਰ੍ਹਾਂ ਆ ਜਾਏਗਾ। ਇਸ ਤਰ੍ਹਾਂ ਦਿਖ ਰਿਹਾ ਨਾ ਤੁਹਾਨੂੰ? ਇਸ ਤਰ੍ਹਾਂ ਆ ਜਾਏਗਾ। ਫਿਰ ਆ ਦੇਖੋ ਇੱਧਰ, ਇਸ ਤਰ੍ਹਾਂ ਇਸ ਦੀ ਗੁਲਾਈ ਹੈ। ਇਹ ਅਗਲੀ ਸਾਈਡ, ਠੀਕ ਹੈ ਨਾ? ਇੱਥੋਂ ਆਪਾਂ ਰੱਖਣਾ ਸੀ ਛਾਤੀ ਤੋਂ 12 ਇੰਚ, ਠੀਕ ਹੈ ਨਾ? 12 ਇੰਚ। ਆ ਦੇਖੋ, ਸਹੀ 12 ਇੰਚ ਆ ਗਿਆ ਨਾ। ਫਿਰ ਇਹ ਮੋਢਾ ਦੇਖੋ ਤੁਸੀਂ, ਹੁਣ ਜਦੋਂ ਆਪਾਂ ਇੱਥੋਂ ਨਿਸ਼ਾਨ ਲਗਾ ਕੇ ਦੇਖਾਂਗੇ ਤਾਂ ਇਹ 9 ਇੰਚ ਆ ਗਿਆ, 9 ਇੰਚ ਆ ਗਿਆ। ਇਹ ਆਪਾਂ ਰੱਖਣਾ ਹੈ 8.5 ਇੰਚ। ਫਿਰ ਇਹ ਪਤਾ ਕੀ ਕਰਨਾ ਹੈ, ਉੱਪਰੋਂ ਆਪਾਂ ਹਜੇ ਅੱਧੇ ਇੰਚ ਦੀ ਕਾਟ ਪਾਉਣੀ ਹੈ, ਜੋ ਕਿ ਇੱਥੋਂ ਕਈਆਂ ਦੇ ਨਾ ਮੋਢੇ ਤੋਂ ਡਿੱਗਣ ਲੱਗ ਜਾਂਦਾ ਕਮੀਜ਼। ਇਹ ਕਾਟ ਜ਼ਰੂਰੀ ਹੁੰਦੀ ਹੈ, ਜੋ ਆਪਾਂ ਉੱਪਰ ਇਸ ਤਰ੍ਹਾਂ ਅੱਧੇ ਇੰਚ ਦੀ ਕਾਟ ਪਾਉਣੀ ਹੈ। ਇਸ ਤਰ੍ਹਾਂ ਇੱਥੋਂ ਅੱਧੇ ਇੰਚ ਦਾ ਨਿਸ਼ਾਨ ਲੈ ਕੇ ਤੇ ਇੱਧਰ ਨੂੰ ਆ ਦਿਖਾਇਆ ਹੋਇਆ ਤੁਹਾਨੂੰ, ਇਸ ਤਰ੍ਹਾਂ ਨਿਸ਼ਾਨ ਲੱਗਿਆ ਹੋਇਆ ਨਾ ਜੋ, ਇਸ ਤਰ੍ਹਾਂ ਆਪਾਂ ਇਸ ਦਾ ਅੱਧੇ ਇੰਚ ਦੀ ਕਾਟ ਪਾ ਦਿਆਂਗੇ। ਆ ਦੇਖੋ, ਪੈ ਗਈ ਨਾ ਅੱਧੇ ਇੰਚ ਦੀ ਕਾਟ। ਇਸ ਤਰ੍ਹਾਂ ਅੱਧੇ ਇੰਚ ਦੀ ਕਾਟ ਪੈ ਜਾਏਗੀ। ਇਹ ਕਮੀਜ਼ ਦਾ ਆ ਗਿਆ ਬੈਕ ਸਾਈਡ, ਇਹ ਅਗਲੀ ਸਾਈਡ, ਠੀਕ ਹੈ ਨਾ? ਇੱਧਰ ਹੈ ਬੰਦ ਵਾਲਾ ਪਾਸਾ। ਫਿਰ ਆਪਾਂ ਇਸ ਤੋਂ ਅੱਗੇ ਤੁਹਾਨੂੰ ਗਲਾ ਵੀ ਦੱਸ ਦਈਏ ਕਿ ਗਲੇ ਦਾ ਆਪਾਂ ਇੱਥੋਂ ਕਿੰਨਾ ਰੱਖਾਂਗੇ। ਇਹ ਹੈ 5 ਇੰਚ ਗਲਾ ਉਸਦਾ ਹੈ, ਇੱਧਰ ਨੂੰ ਚੌੜਾ 5 ਇੰਚ, ਤੇ ਆਪਾਂ ਇੱਥੋਂ 2.5 ਇੰਚ ਲਵਾਂਗੇ। 2.5 ਇੰਚ ਤੇ ਨਿਸ਼ਾਨ ਲਗਾ ਕੇ ਆਪਾਂ ਨੀਚੇ ਨੂੰ ਲਵਾਂਗੇ ਇਹ 6 ਇੰਚ। ਕੋਈ 5 ਇੰਚ ਪਹਿਨਦਾ ਹੈ, ਕੋਈ 6 ਇੰਚ ਪਹਿਨਦਾ ਹੈ, ਉਹ ਆਪੋ ਆਪਣੀ ਪਸੰਦ ਹੈ ਤੇ ਆਪੋ ਆਪਣੇ ਹਿਸਾਬ ਨਾਲ। ਕਈ ਜੋ ਹੈਵੀ ਹੁੰਦੀਆਂ ਹਨ, ਸਰੀਰ ਆਪਣਾ ਹੈ ਥੋੜ੍ਹਾ, ਤੇ ਇਸ ਕਰਕੇ ਫਿਰ ਨਾ ਜੇ ਆਪਾਂ 5 ਇੰਚ ਰੱਖ ਦਿੰਦੇ ਹਾਂ ਤੇ ਉਹ ਤਾਂਹ ਨੂੰ ਚੜ੍ਹਦਾ ਰਹਿੰਦਾ ਕਮੀਜ਼, ਇਸ ਕਰਕੇ ਉਸਦਾ 6 ਇੰਚ ਹੀ ਰੱਖਾਂਗੇ ਆਪਾਂ। 6 ਇੰਚ ਰੱਖ ਕੇ ਇੱਥੋਂ ਵੀ ਆਪਾਂ ਇਸ ਤਰ੍ਹਾਂ ਬਾਕਸ ਬਣਾ ਲੈਣਾ ਹੈ।
ਇਸ ਤਰ੍ਹਾਂ ਬਾਕਸ ਬਣ ਜਾਏਗਾ। ਇੱਧਰੋਂ ਰੱਖਣਾ ਹੈ ਇਹ 2.5 ਇੰਚ ਹੀ। ਦੇਖੋ, ਆ ਗਿਆ ਨਾ 2.5 ਇੰਚ। ਇਸ ਤਰ੍ਹਾਂ ਇਸ ਦਾ ਬਾਕਸ ਬਣਾ ਦਿਓ 2.5 ਇੰਚ ਤੇ, ਠੀਕ ਹੈ ਨਾ? ਦਿਖ ਰਿਹਾ ਨਾ ਤੁਹਾਨੂੰ? ਬਾਕਸ ਬਣ ਗਿਆ 2.5 ਇੰਚ ਤੇ। ਫਿਰ ਆਪਾਂ ਕੀ ਕਰਨਾ ਹੈ, ਇਸ ਤੋਂ 1 ਇੰਚ ਦੀ ਨਿਸ਼ਾਨ ਲਗਾਉਣਾ ਹੈ। ਇਸ ਖੂੰਜੇ ਤੋਂ ਇੱਧਰ ਵਾਲੀ ਸਾਈਡ 1 ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ, ਇੱਧਰ 1 ਇੰਚ ਤੇ ਨਿਸ਼ਾਨ ਲੱਗ ਗਿਆ ਨਾ। 1 ਇੰਚ ਤੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਆਪਾਂ ਇਸ ਨੂੰ ਮਿਲਾ ਦੇਣਾ ਹੈ। ਦੇਖੋ, ਆ ਗਈ ਨਾ ਗੁਲਾਈ ਸਹੀ? ਦੇਖੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਇਹ। ਇਹ ਹੈ ਗਲਾ ਬੈਕ ਸਾਈਡ ਦਾ। ਅਗਲੀ ਸਾਈਡ ਤਾਂ ਆਪਾਂ ਬੁਕਰਮ ਪਾ ਦਿੰਨੇ ਆ, ਬੁਕਰਮ ਪਾ ਕੇ ਲਗਾ ਲੈਂਦੇ ਆ। ਇਹ ਬੈਕ ਸਾਈਡ ਹੈ ਗਲਾ, ਗਲੇ ਦਾ ਬੈਕ ਸਾਈਡ ਹੈ। ਫਿਰ ਇੱਥੋਂ ਇਸ ਤਰ੍ਹਾਂ ਇਸ ਦੀ ਇਸ ਤਰ੍ਹਾਂ ਕਟਾਈ ਕਰ ਦਿਓ। ਪਹਿਲਾਂ ਤਾਂ ਆਪਾਂ ਆਹ ਵਾਲੀ ਸਾਈਡ ਕਟਾਈ ਕਰਾਂਗੇ, ਫਿਰ ਇੱਕ ਕਮੀਜ਼ ਦਾ ਪਾਸਾ ਵਿੱਚੋਂ ਇਸ ਤਰ੍ਹਾਂ ਨਿਕਾਲ ਕੇ ਦੂਸਰੇ ਪਾਸੇ ਦੀ ਕਰਾਂਗੇ। ਫਿਰ ਆਪਾਂ ਇਸ ਤਰ੍ਹਾਂ ਇਸ ਨੂੰ ਗੁਲਾਈ ਲਗਾ ਦਿਆਂਗੇ। ਦੇਖੋ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਹੈ ਇਹ ਜੋ ਆਪਾਂ ਗਲੇ ਦਾ ਦੱਸਿਆ ਹੈ। ਮੈਨੂੰ ਲੱਗਦਾ ਤੁਹਾਨੂੰ ਜ਼ਰੂਰ ਸਮਝ ਆ ਗਈ ਹੋਊਗੀ। ਜੇ ਤੁਹਾਨੂੰ ਨਾ ਸਮਝ ਆਈ ਹੋਈ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਸਕਦੇ ਹੋ। ਜਿੱਥੇ ਵੀ ਤੁਹਾਨੂੰ ਨਾ ਸਮਝ ਆਈ ਹੋਈ ਤਾਂ ਆਪਾਂ ਵਧੀਆ ਤਰੀਕੇ ਦੇ ਨਾਲ ਸਟੈਪ ਬਾਏ ਸਟੈਪ ਤੁਹਾਨੂੰ ਸਮਝਾਇਆ ਕਰਾਂਗੇ। ਅਗਲੀ ਵੀਡੀਓ ਜੋ ਵੀ ਤੁਹਾਡਾ ਕਮੈਂਟ ਆਵੇਗਾ ਵੀ ਕਿਸ ਬਾਰੇ ਪੁੱਛਣਾ, ਬਾਜੂ ਬਾਰੇ ਜਾਂ ਬੈਕ ਸਾਈਡ ਬਾਰੇ ਜਾਂ ਪਲੇਟਾਂ ਬਾਰੇ, ਆਪਾਂ ਉਸ ਬਾਰੇ ਹੀ ਨਵੀਂ ਅੱਗੇ ਵੀਡੀਓ ਲੈ ਕੇ ਆਵਾਂਗੇ। ਹੁਣ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਮੈਨੂੰ ਜ਼ਰੂਰ ਦੱਸਣਾ, ਕਿਉਂਕਿ ਆਪਾਂ ਘਰ ਬੈਠੇ ਹੁੰਦੇ ਹਾਂ। ਕਈ ਵਾਰ ਆਪਾਂ ਹੁਣ ਕਮੀਜ਼ ਬਾਜ਼ਾਰ ਵਿੱਚ ਸਿਲਾਈ ਕਰਾਉਂਦੇ ਹਾਂ ਤਾਂ ਆਪਣੀ ਫਿਟਿੰਗ ਕਈ ਵਾਰ ਨਹੀਂ ਸਹੀ ਬੈਠਦੀ, ਤਾਂ ਇਸ ਕਰਕੇ ਆਪਾਂ ਘਰ ਆਪੋ ਆਪਣੀ ਬੈਠੇ ਬੈਠੇ ਸਿਲਾਈ ਸਿੱਖ ਸਕਦੇ ਹਾਂ ਅਤੇ ਆਪਣਾ ਪੈਸਾ ਵੀ ਬਚ ਜਾਏਗਾ ਜੋ ਆਪਾਂ ਟੇਲਰਾਂ ਨੂੰ ਦਿੰਦੇ ਹਾਂ ਪੈਸਾ। ਆਪਣੇ ਘਰ ਵਧੀਆ ਤੋਂ ਵਧੀਆ ਸਿਲਾਈ ਕਰਕੇ ਕਮੀਜ਼ ਜਿਸ ਤਰ੍ਹਾਂ ਦੀ ਆਪਣੀ ਮਨਪਸੰਦ ਹੁੰਦੀ ਹੈ, ਉਸ ਤਰ੍ਹਾਂ ਦਾ ਪਾਓ। ਅਤੇ ਮੈਨੂੰ ਲੱਗਦਾ ਹੈ ਇਹ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਜੇ ਤੁਹਾਨੂੰ ਵਧੀਆ ਲੱਗਾ ਤਾਂ ਮੈਨੂੰ ਜ਼ਰੂਰ ਦੱਸਣਾ। Komal stiching class channel ਆਪਣਾ ਹੈ, komal stiching class. ਜੇ ਕਿਸੇ ਭੈਣ ਭਾਈ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਕਰ ਸਕਦੇ ਹੋ। ਇਸ ਤੋਂ ਅੱਗੇ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ। ਮੈਨੂੰ ਲੱਗਦਾ ਤੁਹਾਨੂੰ ਜ਼ਰੂਰ ਸਮਝ ਆ ਗਈ ਹੋਵੇਗੀ ਵੀ ਮੋਢੇ ਦੇ ਵਿੱਚ ਝੋਲ ਪੈਂਦਾ ਤਾਂ ਆਪਾਂ ਕਿਸ ਤਰ੍ਹਾਂ ਉਸ ਨੂੰ ਸਹੀ ਕਰੀਏ। ਇਸ ਤਰ੍ਹਾਂ ਉਸ ਦੀ ਗਲਾਈ ਪਾਵਾਂਗੇ ਤਾਂ ਕਦੇ ਵੀ ਮੋਢੇ ਦੀ ਕਾਟ ਦੇ ਵਿੱਚ ਝੋਲ ਨਹੀਂ ਪਵੇਗਾ। ਵਲ ਪੈ ਜਾਂਦੇ ਆ ਨਾ, ਫਿਰ ਉਹ ਫਿਟਿੰਗ ਸਹੀ ਨਹੀਂ ਆਉਂਦੀ। ਇਸ ਕਰਕੇ ਤੁਸੀਂ ਜ਼ਰੂਰ ਇਸ ਨੂੰ ਇਸ ਤਰ੍ਹਾਂ ਕਾਟ ਪਾ ਕੇ ਦੇਖਣਾ ਵੀ ਤੁਹਾਨੂੰ ਕਿਵੇਂ ਲੱਗਦਾ ਹੈ, ਮੈਨੂੰ ਜ਼ਰੂਰ ਦੱਸਣਾ। ਅੱਗੇ ਤੁਹਾਨੂੰ ਹਫਤੇ ਤੋਂ ਬਾਅਦ ਫਿਰ ਵੀਡੀਓ ਇੱਕ ਪਾਵਾਂਗੇ, ਜਿਸ ਵੀ ਤਰ੍ਹਾਂ ਦਾ ਤੁਹਾਡਾ ਕਮੈਂਟ ਆਵੇਗਾ। ਧੰਨਵਾਦ।